ਉਹ ਐਕਚੁਅਲੀ ਮੇਰਾ ਬ੍ਰਦਰ ਸੀ, ਤਾਊ ਦਾ ਮੁੰਡਾ।
ਅੱਛਾ ਜੀ।
ਉਹਦਾ ਨਾਮ ਅਭਿਸ਼ੇਕ ਆ, ਉੱਦਾਂ ਉਹਨੂੰ ਪੁੰਨੂ ਕਹਿੰਦੇ ਆ।
ਅੱਛਾ ਜੀ।
ਉਹ ਐਕਚੁਅਲੀ ਹੋਇਆ ਕਿ ਵੀ ਸਾਡੀ ਨਾ ਮੇਰਾ ਤਾਏ ਦਾ ਵੱਡਾ ਮੁੰਡਾ ਮੰਦਿਰ ਜਾਣ ਲਈ ਪ੍ਰਸ਼ਾਦ ਲੈਣ ਗਿਆ 7 ਵਜੇ ਕੇ ਕੁਛ ਟਾਈਮ ਤੇ।
ਅੱਛਾ ਜੀ।
ਉਹ ਕਿਸੇ ਨਾਲ ਉਹਨਾਂ ਨੇ ਮੁੰਡੇ ਨੇ ਉਹਨੂੰ ਕਿਸੇ ਕਹਿ ਦਿੱਤਾ ਵੀ ਹੋਰ ਕੀ ਹਾਲ ਚਾਲ ਹੈ।
ਅੱਛਾ ਜੀ।
ਲੱਲੇ ਨੂੰ।
ਅੱਛਾ ਜੀ।
ਤਾਂ ਲੱਲੇ ਨੇ ਕੀ ਕੀਤਾ, ਜਿਹੜੇ ਚਮਚ ਨਹੀਂ ਹੁੰਦੇ ਜੀ ਨੂਡਲ ਵਾਲੇ, ਉਹਦੇ ਨਾਲ ਉਹਨੇ ਨਾ ਉਹਦੇ ਮੇਰੇ ਭਰਾ ਦੀ ਨਾ ਜ਼ਖਮੀ ਕਰਤੀ ਸਾਰੀ ਪਿੱਠ ਮੁੰਡੇ ਨਾਲ ਲਾ ਕੇ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਅਸੀਂ ਉਹਦੇ ਮੁਹੱਲੇ ਗਏ, ਸਮਝਾਇਆ, ਚਲੋ ਬੋਲਬਾਲੀ ਹੋਈ ਜੋ ਵੀ ਆ, ਅਸੀਂ ਸਮਝਾਇਆ। ਉੱਥੇ ਉਹਨੇ ਧਮਕੀ ਦਿੱਤੀ ਸਾਨੂੰ ਕਿ ਅੱਜ ਰਾਤੋਂ ਰਾਤ ਜਾਂ ਕਿੱਦਾਂ ਵੀ ਇਹ ਮਾਰ ਦੇਣਾ।
ਹਾਂਜੀ।
ਮੇਰਾ ਵੀ, ਮੈਂ ਔਨ ਡਿਊਟੀ ਗਵਰਨਮੈਂਟ ਮੁਲਾਜ਼ਮ ਹਾਂ।
ਹਾਂਜੀ।
ਕਹਿੰਦਾ ਮੈਨੂੰ ਪਤਾ ਵਾ ਤੂੰ ਕਿੱਥੇ ਜਾਂਦਾ ਕਿੱਥੇ ਨਹੀਂ, ਕਹਿੰਦਾ ਮੈਂ ਤੇਰਾ ਰਾਸਤੇ ਟਾਈਮ ਚੱਕ ਦੇਣਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਰਾਤ ਨੂੰ 11:30 12 ਵਜੇ ਦੇ ਵਿੱਚ ਜਿਹੜਾ ਮੇਰਾ ਭਰਾ ਅਭਿਸ਼ੇਕ ਆ, ਉਹ ਐਕਚੁਅਲੀ ਰੌਲਾ ਪਿਆ।
ਹਾਂਜੀ। ਹਾਂਜੀ।
ਅਸੀਂ ਪਹਿਲਾਂ ਮੈਂ ਕੀਤਾ ਕਿ ਮੈਂ ਕਿਹਾ ਵੀ ਲੱਲਾ ਆ ਗਿਆ, ਲੈ ਵੀ ਗੱਲ ਵੱਧ ਗਈ ਹੈ। ਮੈਂ 112 ਤੇ ਕਾਲ ਕੀਤੀ, ਪੁਲਿਸ ਵਾਲਿਆਂ ਨੂੰ ਕਹਿ ਦਿੱਤਾ।
ਹਾਂਜੀ। ਹਾਂਜੀ।
ਇੰਨੇ ਨੂੰ ਜਿਹੜਾ ਕਾਲੂ ਇਹਦਾ ਫਰੈਂਡ ਸੀਗਾ, ਉਹਨੇ ਫਿਰ ਰੌਲਾ ਪਾਇਆ, ਕਹਿੰਦਾ ਲੱਲਾ ਮਾਰ ਗਿਆ।
ਹਾਂਜੀ। ਅੱਛਾ ਜੀ।
ਠੀਕ ਹੈ, ਇੱਦਾਂ ਦਾ ਹੁਣ ਸ਼ੱਕ ਤਾਂ ਸਾਨੂੰ ਉਹਦੇ ਤੇ ਹੀ ਪੈਣਾ ਸੀ ਕਿ ਲੜਾਈ ਸਾਡੀ ਉਹਦੇ ਨਾਲ ਹੋਈ ਆ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਉਹੀ ਉਹਨੇ ਕੀ ਕੀਤਾ, ਉਹੀ ਸਾਡੇ ਨਾਲ ਹਸਪੀਟਲ ਗਿਆ, ਉਹੀ ਸਾਨੂੰ ਘਰੇ ਛੱਡ ਕੇ ਗਿਆ ਮੇਰੇ ਘਰ ਦੇ ਨੂੰ, ਤਾਂ ਇੱਦਾਂ ਇੱਦਾਂ ਗੱਡੀ 'ਚ ਗਏ ਸੀ।
ਹਾਂਜੀ। ਅੱਛਾ ਜੀ। ਹਾਂਜੀ।
ਫਿਰ ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ, ਪੁਲਿਸ ਵਾਲਿਆਂ ਸਾਰਾ ਉਹਨਾਂ ਦੀ ਫੈਮਿਲੀ ਜੋ ਆ, ਜੋ ਕਾਰਵਾਈ ਬਣਦੀ ਉਹਨਾਂ ਨੇ ਉਹ ਕੀਤੀ।
ਹਾਂਜੀ।
ਉਹਦੇ ਘਰ ਦੇ ਨੂੰ ਲੱਲੇ ਤਾਂ ਰਿਸ਼ੀ ਨੂੰ ਪੁੱਛਤਾਛ ਕੀਤੀ।
ਹਾਂਜੀ।
ਅਸੀਂ ਤਾਂ ਇਹ ਵੀ ਕਿਹਾ ਉਹਨਾਂ ਨੂੰ ਵੀ ਸਾਨੂੰ ਸ਼ੱਕ ਇਹਨਾਂ ਤੇ, ਲੜਾਈ ਸਾਡੀ ਇਹਨਾਂ ਦੇ ਨਾਲ ਹੀ ਹੋਈ ਹੈ, ਹੋਰ ਕਿਸੇ ਦੇ ਨਾਲ ਤਾਂ ਹੋਈ ਨਹੀਂ ਸਾਡੀ।
ਅੱਛਾ ਜੀ। ਹਾਂਜੀ।
ਫਿਰ ਉਹ ਤਾਂ ਅਗਲੇ ਦਿਨ ਜਦ ਵੀਡੀਓ ਉਹਨਾਂ ਨੇ ਕੱਢੀ ਕੈਮਰੇ ਦੀ, CCTV ਜਿਹੜੀ ਆਈ ਆ, ਤੇ ਉਸ ਤੋਂ ਬਾਅਦ ਉਹਦੇ 'ਚ ਪਤਾ ਚੱਲਿਆ ਕਿ ਜਿਹੜਾ ਕਾਲੂ ਨਾਮ ਦਾ ਮੁੰਡਾ ਨਾ, ਉਹਨੇ ਮਾਰਿਆ ਸਾਡੇ ਅਭਿਸ਼ੇਕ ਭਰਾ ਨੂੰ, ਛੁਰਾ ਉਹਦੇ ਜੋ ਗਰਦਨ ਤੇ ਮਾਰਿਆ।
CCTV, ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਾਲੂ ਕੌਣ ਹੈ, ਉਹਦੇ ਬਾਰੇ ਦੱਸੋਗੇ ਕੌਣ ਆ?
ਉਹ ਤਾਂ ਪੁਲ ਕਾਲੂ ਐਕਚੁਅਲੀ ਸਾਡੇ ਮੁਹੱਲੇ ਦਾ ਹੀ ਆ।
ਅੱਛਾ ਜੀ।
ਉਹ ਜਾਣੀ ਕਿ ਰਾਤ ਬਰਾਤੇ ਘੁੰਮਦਾ ਰਹਿੰਦਾ, ਹੁਣ ਭਰਾ ਨਾਲ ਚਲਾ ਗਿਆ ਜਾਂ ਕਿੱਥੇ ਗਿਆ ਹੈ ਹੁਣ ਸਾਨੂੰ ਪਤਾ ਨਹੀਂ ਹੈ ਕਿੱਥੇ ਗਿਆ। ਉਹ ਪੁਲਿਸ ਵਾਲਿਆਂ ਦੇ ਕੋਲ ਆ, ਉਹ ਪੁੱਛਣਗੇ ਕੀ ਕਰਨ ਗਏ ਸੀ ਕੀ ਨਹੀਂ।
ਹਾਂਜੀ।
ਤਾਂ ਹਾਂ, ਨਸ਼ੇ ਕਰਦਾ ਸੀ ਕਾਲੂ।
ਨਸ਼ੇ ਨੁਸ਼ੇ ਕਰਦਾ ਹੈ ਕਾਲੂ?
ਅੱਛਾ ਜੀ।
ਤੇ ਗੱਡੀ ਵੀ ਉਹਨਾਂ ਨੇ ਜ਼ਬਤ ਕਰ ਲਈ ਹੈ, ਤਾਂ ਕਰਕੇ ਉਹ ਗੱਡੀ ਵੀ ਨਾਲ ਲੈ ਗਏ ਵੀ ਪੁੱਛਣਾ ਵੀ ਗੱਡੀ ਕਿੱਥੇ ਗਈ ਕਿੱਥੇ ਨਹੀਂ ਗਈ।
ਹਾਂਜੀ।
ਕਾਲੂ ਵੀ ਉੱਥੇ ਹੀ ਆ ਜੇਲ੍ਹ 'ਚ।
ਹਾਂਜੀ। ਅੱਛਾ ਜੀ।
ਤੇ ਹੁਣ ਉਹ ਦੇਖਦੇ ਪਏ ਕੀ ਕਾਰਵਾਈ, ਕਿਉਂ ਮਾਰਿਆ, ਉਹ ਦੱਸਣਗੇ ਹੁਣ ਸਾਨੂੰ। ਪਰ ਸਾਨੂੰ ਤਾਂ ਇੱਕੋ ਹੀ ਗੱਲ ਉਹਨੇ ਦੱਸੀ ਹੈ ਜੀ, ਦੇਖੋ ਕਾਲੂ ਜਦ ਇੱਥੇ ਸੀ ਕਹਿੰਦਾ ਲੱਲਾ ਮਾਰ ਗਿਆ।
ਹਾਂਜੀ। ਅੱਛਾ, ਹੁਣ ਤੁਹਾਡੇ ਮਨ 'ਚ ਡਰ ਹੈ ਕਿਤੇ ਨਾ ਕਿਤੇ ਵੀ ਜੇ ਉਹਨੂੰ ਜਿਹੜਾ ਦੂਸਰਾ ਮੁੰਡਾ ਜਿਹਦਾ ਨਾਂ ਲੈ ਰਹੇ ਹੋ ਵੀ ਉਹ ਵੀ ਕੋਈ ਵੱਡੀ ਵਾਰਦਾਤ ਕਰ।
ਸਾਨੂੰ ਤਾਂ ਲੱਲਾ। ਹੁਣ ਦੇਖੋ ਜੀ, ਇੱਕ ਵਾਰੀ ਤਾਂ ਵਾਰਦਾਤ ਕਰ ਚੁੱਕੇ ਇੱਥੇ ਆ ਕੇ, ਚਲੋ ਸਾਡਾ ਫੈਸਲਾ ਵੀ ਹੋ ਗਿਆ, ਪਰ ਹੁਣ ਜਦ ਤੁਹਾਨੂੰ ਪਤਾ ਦੁਸ਼ਮਣੀ ਜੇ ਪੈ ਜਾਵੇ, ਕੋਈ ਗੱਲ ਹੋ ਜਾਵੇ ਜਾਂ ਰੱਖੀ ਉਹਨਾਂ ਨੇ ਦੁਸ਼ਮਣੀ, ਇਸ ਤਾਂ ਨਹੀਂ ਕੋਈ।
ਹਾਂਜੀ। ਹਾਂਜੀ। ਹਾਂਜੀ।
ਤੇ ਸਾਰੀ ਉਹਨਾਂ ਦਾ ਹੁਣ ਪਤਾ ਥੋੜੀ ਨਾ ਵਾ ਕਿ ਕੀ ਰਾਤੋਂ ਰਾਤ ਕਰਦਾ ਸਾਡੇ। ਅੱਛਾ, ਬੱਚੇ ਵੀ ਮਾਈਨਰ ਆ, 16 ਤੋਂ 17 ਸਾਲ ਦੇ, ਕੋਈ ਕੰਮ ਧੰਦਾ ਨਹੀਂ ਕਰਦੇ, ਵਿਹਲੇ ਆ।
ਅੱਛਾ ਜੀ। ਅੱਛਾ ਜੀ।
ਉਹਨਾਂ ਦੇ ਪੇਰੈਂਟਸ ਵੀ ਬਹੁਤ ਜ਼ਿਆਦਾ ਕਿ ਦੁਖੀ ਆ, ਉਹ ਬਹੁਤ ਜ਼ਿਆਦਾ ਵੀ ਆਪਣੇ ਘਰ ਦੇ ਨੂੰ ਵੀ ਤੰਗ ਕਰਦੇ ਆ।
ਹਾਂਜੀ। ਅੱਛਾ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਪਾਂ ਤਾਂ ਇਹੀ ਚਾਹੁੰਦੇ ਆ ਕਿ ਜਿਹੜੀ ਕਾਰਵਾਈ ਬਣਦੀ, ਜਿਹੜੀ ਮੇਰੀ ਕੰਪਲੇਂਟ ਵੀ ਇੱਕ ਲਿਖਾਈ ਹੈ ਲੱਲੇ ਤੇ ਰਿਸ਼ੀ ਤੇ ਮੈਂ ਵੀ ਉੱਤੇ ਵੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਠੀਕ।
ਜਿਹੜੀ ਕਿ ਉਹਨੇ ਧਮਕੀ ਦਿੱਤੀ ਆ।
ਠੀਕ ਹੈ।
ਮਾਰਨ ਦੀ, ਕਤਲ ਦੀ ਗੱਲ ਤਾਂ ਮੈਂ ਉਹ ਤਾਂ ਚਲੋ ਹੁਣ ਜੋ ਹੋ ਗਿਆ ਸੋ ਹੋ ਗਿਆ, ਉਹ ਪਤਾ ਲੱਗ ਜੂਗਾ।
ਹਾਂਜੀ।
ਜਿਹੜੀ ਉਹਨੇ ਅਸੀਂ ਦਿੱਤੀ ਆ, 9:50 ਤੇ ਮੈਂ ਉੱਥੇ ਕੰਪਲੇਂਟ ਦੇ ਕੇ ਆਇਆ ਸੀ ਮੰਗਲਵਾਰ ਰਾਤ ਨੂੰ ਵੀ, ਉੱਥੇ ਦਿੱਤੀ ਆ।
ਠੀਕ ਹੈ ਜੀ। ਤੇ ਰਾਤ ਨੂੰ 12-1 ਵਜੇ ਕੰਮ ਹੋ ਗਿਆ?
ਇਹ ਰਾਤ ਨੂੰ 11:30 ਤੋਂ 12 ਦੇ ਵਿੱਚ ਇਹ ਕੰਮ ਹੋ ਗਿਆ। ਸਾਨੂੰ ਤਾਂ ਇਹ ਵੀ ਨਹੀਂ ਪੂਰਾ ਪਤਾ ਨਾ ਕਿ ਲੱਲਾ ਉਹਦੇ ਨਾਲ ਰਲਿਆ ਹੈ, ਲੱਲਾ ਇਹਦੇ ਨਾਲ ਰਲਿਆ। ਸਾਨੂੰ ਇੱਥੋਂ ਕੋਈ ਇਹ ਵੀ ਨਹੀਂ ਸਾਨੂੰ ਪਤਾ, ਇਹ ਤਾਂ ਪੁਲਿਸ ਵਾਲੇ ਪਤਾ ਕਰਾਉਣਗੇ ਜੀ।
ਕੁਛ ਨਹੀਂ, ਮੈਨੂੰ ਕਹਿੰਦਾ ਮੰਮੀ ਰੋਟੀ ਬਣਾਓ, ਮੈਂ ਰੋਟੀ ਬਣਾਉਣ ਲੱਗ ਗਈ ਤੇ ਬਾਹਰ ਨਿਕਲਿਆ ਮਾੜਾ ਜਿਹਾ ਤੇ 5-10 ਮਿੰਟਾਂ ਬਾਅਦ ਮੈਨੂੰ ਚੀਕਾਂ ਦੀ ਆਵਾਜ਼ ਆਈ, ਮੰਮੀ ਮੈਨੂੰ ਬਚਾ ਲਓ, ਬਚਾ ਲਓ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਜਦ ਦੇਖਿਆ ਮੈਂ ਬਾਹਰ, ਮੇਰਾ ਮੁੰਡਾ ਗਲੀ 'ਚ ਮਾਰ ਕੇ ਗਿਰਿਆ ਹੋਇਆ ਸੀ।
ਅੱਛਾ ਜੀ। ਕੀ ਕੰਮ ਕਰਦਾ ਸੀਗਾ ਜੀ?
ਕੰਮ ਉੱਥੇ ਪ੍ਰਾਈਵੇਟ ਹੀ ਕਰਦਾ ਸੀ।
ਅੱਛਾ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਹੈਂ?
ਕਿੰਨੀ ਉਮਰ ਸੀ?
27 ਕੁ ਸਾਲਾਂ ਦਾ ਸੀ।
ਅੱਛਾ।
ਵਿਆਹ ਹੈ ਸੀ ਕਿ
ਨਹੀਂ, ਕੁਆਰਾ ਹੀ ਸੀ।
ਅੱਛਾ, ਕੁਝ ਵੀ ਨਹੀਂ ਪਤਾ ਲੱਗਿਆ ਤੁਹਾਨੂੰ ਇੱਕਦਮ?
ਕੁਛ ਨਹੀਂ ਪਤਾ ਲੱਗਿਆ।
ਪਹਿਲਾਂ ਕਦੇ ਲੜਾਈ ਝਗੜਾ ਕੋਈ?
ਨਹੀਂ, ਕੋਈ ਲੜਾਈ ਝਗੜਾ ਨਹੀਂ ਸੀਗਾ।
ਅੱਛਾ।
ਹਾਂਜੀ।
ਤੇ ਹੁਣ ਥਾਣੇ ਕੰਪਲੀਟ ਕਰਤੀ ਜੀ?
ਹਾਂਜੀ ਹਾਂਜੀ।
ਤੇ ਪੁਲਿਸ ਆਈ ਸੀਗੀ?
ਪੁਲਿਸ ਆਈ ਸੀ।
ਅੱਛਾ ਜੀ।
ਮੁਲਜ਼ਮ ਹੋ ਗਏ ਗ੍ਰਿਫਤਾਰ ਜੀ, ਫੜ ਲਿਆ ਪੁਲਿਸ ਨੇ?
ਹਾਂਜੀ ਹਾਂਜੀ, ਫੜ ਲਿਆ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ?
ਸਜ਼ਾ ਮਿਲਣੀ ਚਾਹੀਦੀ ਹੈ।
ਸਜ਼ਾ ਵੀ ਕੋਈ ਕੰਮ।
ਸਜ਼ਾ ਦੀ ਸਾਨੂੰ ਤਾਂ ਇਨਸਾਫ ਚਾਹੀਦਾ।
ਹੋਰ ਕਿੰਨੇ ਬੱਚੇ ਤੁਹਾਡੇ ਆ?
ਹੋਰ ਦੋ ਮੁੰਡੇ ਸੀਗੇ, ਇੱਕ ਤਾਂ ਮਰ ਗਿਆ, ਬਾਕੀ ਕੁੜੀ ਵਿਆਹੀ ਹੋਈ ਆ।
ਹਸਬੈਂਡ ਤੁਹਾਡੇ ਨਹੀਂ ਹੈਗੇ?
ਨਹੀਂ, ਉਹ ਵੀ ਨਹੀਂ ਹੈਗੇ।
ਕਿੰਨੇ ਟਾਈਮ ਹੋ ਗਿਆ?
ਉਹਨੂੰ 7 ਸਾਲ ਹੋ ਗਏ।
ਆਪ ਹੀ ਪਾਲਿਆ ਸੀ ਬੱਚਿਆਂ ਨੂੰ ਤੁਸੀਂ?
ਹਾਂਜੀ, ਮੈਂ ਆਪ ਹੀ ਪਾਲਿਆ ਸੀ, ਛੋਟੇ ਛੋਟਿਆਂ ਨੂੰ ਛੱਡ ਕੇ ਮਰ ਗਏ ਸੀ।
ਰੀਝਾਂ ਸੀਗੀਆਂ ਵਿਆਹ ਕਰਨਾ ਸੀ ਮੁੰਡੇ ਦਾ, ਕੰਮ ਕਰ ਲੱਗੂਗਾ, ਵਿਆਹ ਕਰਾਂਗੇ ਵਧੀਆ।
ਹਾਂਜੀ, ਇਹ ਸੋਚਿਆ ਸੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।